ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਤ ਸੰਗਤ ਕੈਸੀ ਹੋਵੇ, ਜਿੱਥੇ ਕਿ ਪਰਮਾਤਮਾ ਦੇ ਨਾਮ ਦੀ ਵਖਿਆਨ ਕੀਤਾ ਜਾਵੇ। ਪਰਮਾਤਮਾ ਕੀ ਹੈ? ਜੋ ਸ੍ਰਿਸ਼ਟੀ ਸਾਜੀ ਹੈ, ਇਹ ਪਰਮਾਤਮਾ ਦੀ ਸਾਜੀ ਹੋਈ ਹੈ। ਸੋ ਉਸ ਪਰਮਾਤਮਾ ਦਾ ਸੇਵਾ ਸਿਮਰਨ, ਉਸ ਪਰਮਾਤਮਾ ਦਾ ਨਾਮ ਜਪਿਆ ਜਾਵੇ। ਨਾਮ ਜਪਣ ਦੇ ਤਰੀਕੇ ਸੰਤਾਂ ਮਹਾਂਪੁਰਖਾਂ ਕੋਲ ਹਨ, ਗੁਰੂ ਕੋਲੇ ਹਨ। ਪੂਰਾ ਗੁਰੂ ਮਿਲ ਜਾਵੇ, ਪੂਰਨ ਸੰਤ ਮਿਲ ਜਾਵੇ, ਫਿਰ ਪਰਮਾਤਮਾ ਦੇ ਨਾਮ ਦੀ ਜਪਣ ਦੀ ਜੋ ਜੁਗਤੀ ਹੈ, ਢੰਗ ਹੈ, ਤਰੀਕਾ ਹੈ, ਉਹ ਮਿਲਦਾ ਹੈ। ਜੋ ਅਸੀਂ ਸਤਸੰਗ ਦੇ ਵਿੱਚ ਜਾਂਦੇ ਹਾਂ, ਸਤਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ, ਉੱਥੇ ਕੇਵਲ ਪਰਮਾਤਮਾ ਦੇ ਨਾਮ ਦੀ ਵਖਿਆਨ ਕੀਤਾ ਜਾਵੇ, ਸਤਸੰਗਤ ਐਸੀ ਹੋਵੇ। ਸੋ ਉਹ ਵਖਿਆਨ ਕਿਵੇਂ ਕੀਤਾ ਜਾਵੇਗਾ? ਪੂਰਨ ਸਾਧੂ ਦੀ ਸੰਗਤ ਕਰਕੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਦੂਰ ਹੋਣਾ, ਫਿਰ ਉਸ ਪਰਮਾਤਮਾ ਦੇ ਨਾਲ ਜੁੜਿਆ ਜਾਂਦਾ ਹੈ। ਪੂਰਾ ਸਾਧੂ ਮਿਲ ਜਾਵੇ, ਪੂਰੇ ਸਾਧੂ ਦਾ ਮਿਲਾਪ ਹੋ ਜਾਵੇ, ਫਿਰ ਜੋ ਸੰਸਾਰ ਸਮੁੰਦਰ ਹੈ, ਇਸ ਚੋਂ ਤਰਨਾ ਸੁਖਾਲਾ ਹੋ ਜਾਂਦਾ ਹੈ। ਸੋ ਇਸ ਕਰਕੇ ਜੋ ਸਾਨੂੰ ਜ਼ਿੰਦਗੀ ਮਿਲੀ ਹੈ, ਮਨੁੱਖਾ ਦੇਹ ਮਿਲੀ ਹੈ, ਇਸ ਦੇਹੀ ਨੂੰ ਦੇਵਤੇ ਵੀ ਤਰਸਦੇ ਹਨ, ਜੋ ਦੇਹੀ ਅੱਜ ਸਾਨੂੰ ਮਿਲੀ ਹੈ। ਸੋ ਇਸ ਕਰਕੇ ਪਰਮਾਤਮਾ ਦਾ ਸੇਵਾ ਸਿਮਰਨ, ਪਰਮਾਤਮਾ ਦੇ ਨਾਮ ਦੀ ਬੰਦਗੀ ਕਰਕੇ ਸਾਨੂੰ ਜਿੰਨੇ ਵੀ ਟਾਈਮ ਹੈ, ਕਿਸੇ ਨੂੰ ਜ਼ਿੰਦਗੀ ਦੇ 50 ਸਾਲ ਮਿਲੇ ਹਨ, ਕਿਸੇ ਨੂੰ 20 ਸਾਲ ਮਿਲੇ ਹਨ, ਕਿਸੇ ਨੂੰ 80 85 ਸਾਲ ਮਿਲੇ ਹਨ, ਜਿੰਨੀ ਵੀ ਕਿਸੇ ਨੂੰ ਜ਼ਿੰਦਗੀ ਮਿਲੀ ਹੈ, ਉਹੀ ਜ਼ਿੰਦਗੀ ਸਫਲੀ ਹੈ ਜੋ ਪੂਰਨ ਮਹਾਂਪੁਰਖਾਂ ਦੇ ਲੜ ਲੱਗ ਕੇ, ਪੂਰਨ ਗੁਰੂ ਦੇ ਲੜ ਲੱਗ ਕੇ, ਪੂਰਨ ਗੁਰੂ ਦਾ ਉਪਦੇਸ਼ ਕਮਾ ਕੇ, ਪੂਰਨ ਮਹਾਂਪੁਰਖਾਂ ਦੀ ਸੰਗਤ ਕਮਾ ਕੇ ਲੰਘਦਾ। ਜੋ ਟਾਈਮ ਸਤਸੰਗ ਤੋਂ ਪਰੇ ਹੈ, ਮਹਾਂਪੁਰਖਾਂ ਤੋਂ ਪਰੇ ਹੈ, ਗੁਰੂ ਤੋਂ ਪਰੇ ਹੈ, ਉਹ ਸਾਡਾ ਜੋ ਟਾਈਮ ਹੈ ਉਹ ਸਫਲਾ ਨਹੀਂ ਹੈ। ਬਲਕਿ ਅਸੀਂ ਕਿਤੇ ਵੀ ਬੈਠਦੇ ਹਾਂ, ਚੰਗੇ ਬੰਦਿਆਂ ਵਿੱਚ ਬੈਠਦੇ ਹਾਂ, ਚੰਗੇ ਕਿਸੇ ਪਾਰਟੀਆਂ ਦੇ ਵਿੱਚ ਬਹਿੰਦੇ ਹਾਂ, ਕਿਤੇ ਵੀ ਬਹਿੰਦੇ ਹਾਂ, ਉਹ ਸਾਡਾ ਟਾਈਮ ਸਫਲਾ ਨਹੀਂ ਹੈ। ਸਾਡਾ ਟਾਈਮ ਸਫਲਾ ਉਹ ਹੈ ਜੋ ਮਹਾਂਪੁਰਖਾਂ ਦੀ ਸੰਗਤ ਕਰਦੇ ਹਾਂ, ਸਤਸੰਗ ਕਰਦੇ ਹਾਂ, ਪੂਰਨ ਗੁਰੂ ਦੀ ਸੰਗਤ ਕਰਦੇ ਹਾਂ, ਉੱਥੇ ਜਾ ਕੇ ਪਰਮੇਸ਼ਰ ਦੇ ਨਾਮ ਦੀ ਬੰਦਗੀ ਕਰਦੇ ਹਾਂ, ਉਹ ਸਾਡਾ ਸਮਾਂ ਹੈ ਜੋ ਉਹ ਸਫਲਾ ਹੈ। ਸੋ ਇਸ ਕਰਕੇ ਪੂਰਨ ਮਹਾਂਪੁਰਖਾਂ ਦੀ ਸਾਨੂੰ ਜਿੰਨੀ ਵੀ ਹੋ ਜੇ, ਵੱਧ ਤੋਂ ਵੱਧ ਸਤਸੰਗਤ ਹੋ ਜੇ, ਇਸ ਸਮੇਂ ਤੋਂ ਲਾਭ ਉਠਾ ਲੈਣਾ ਹੀ ਚੰਗੇ ਬੰਦੇ ਦਾ ਕੰਮ ਹੁੰਦਾ ਹੈ। ਆਪਾਂ ਕਹਿੰਦੇ ਹਾਂ, ਜੋ ਕੋਈ ਬੰਦਾ ਸਿਆਣਾ ਹੁੰਦਾ ਹੈ, ਉਹ ਜੋ ਟਾਈਮ ਸਿਰ ਖੇਤੀ ਬੀਜੇਗਾ, ਕਣਕ ਟਾਈਮ ਸਿਰ ਬੀਜੇਗਾ, ਜੀਰੀ ਟਾਈਮ ਸਿਰ ਲਾਵੇਗਾ, ਉਸ ਨੂੰ ਆਪਾਂ ਸਿਆਣਾ ਕਹਿੰਦੇ ਹਾਂ ਵੀ ਟਾਈਮ ਸਿਰ ਫਸਲ ਕਰੀ ਹੈ, ਟਾਈਮ ਸਿਰ ਉਹਨੂੰ ਪਕਾਵੇਗਾ। ਇਸ ਕਰਕੇ ਜੋ ਸਾਡਾ ਮਨੁੱਖਾ ਦੇਹ ਹੈ, ਉਹ ਤਦੇ ਸਫਲੀ ਹੋਵੇਗੀ ਜੇ ਸਤਸੰਗ ਦੇ ਵਿੱਚ ਗੁਜ਼ਾਰਾਂਗੇ, ਗੁਰੂਆਂ ਦੇ ਬਚਨ ਕਮਾਵਾਂਗੇ, ਮਹਾਂਪੁਰਖਾਂ ਦੇ ਬਚਨ ਕਮਾਵਾਂਗੇ, ਫਿਰ ਹੀ ਜੋ ਸਾਡਾ ਟਾਈਮ ਹੈ ਇਹ ਸਫਲਾ ਹੋਵੇਗਾ। ਸੋ ਇਹ ਵਿਚਾਰ ਅੱਜ ਦੀ ਸੀ ਜੋ ਇੰਨੀ ਕੁ ਮਹਾਂਪੁਰਖਾਂ ਨੇ, ਗੁਰੂ ਸਾਹਿਬਾਨਾਂ ਨੇ ਇੰਨੀ ਕੁ ਕਿਰਪਾ ਕੀਤੀ, ਸੋ ਵਿਚਾਰ ਕੀਤੀ। ਸੋ ਕੱਲ੍ਹ ਤਪੋਵਨ ਢੱਕੀ ਸਾਹਿਬ ਵਿਖੇ ਵੀ ਦਾਸ ਵੀ ਗਿਆ ਸੀ, ਸੰਗਤ ਵੀ ਗਈ ਸੀ। ਸੋ ਮਹਾਂਪੁਰਖ ਕਹਿਣ ਲੱਗ ਗਏ ਵੀ ਕਪਿਆਲ ਵਾਲੀ ਸੰਗਤ ਪਹਿਲਾਂ ਆਈ ਹੈ ਤੇ ਗੈਲੋਂ ਗਈ ਹੈ। ਪਰ ਦਾਸ ਨੇ ਬੇਨਤੀ ਕੀਤੀ ਕਿ ਮਹਾਰਾਜ, ਜੋ ਆਪ ਜੀ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਸਮਾਂ ਲੱਗਦਾ, ਆਪ ਜੀ ਦੇ ਦਰਸ਼ਨ ਕਰਦਿਆਂ, ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਦਿਆਂ ਉਹ ਸਫਲਾ ਹੋ ਜਾਂਦਾ ਹੈ। ਜੋ ਹੁਣ ਸਾਡਾ ਆਪ ਜੀ ਦੇ ਦਰਸ਼ਨ ਕੀਤਿਆਂ, ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਦਿਆਂ ਸਾਡਾ ਜੋ ਸਮਾਂ ਹੈ ਉਹ ਸਫਲ ਹੈ। ਸੋ ਇਸ ਕਰਕੇ ਸਾਡੇ ਤੇ ਮਹਾਂਪੁਰਖੋ ਕਿਰਪਾ ਕਰੋ। ਸੋ ਆਓ ਆਪਾਂ ਵੱਧ ਤੋਂ ਵੱਧ ਸਮਾਂ ਜਿੰਨਾ ਵੀ ਹੋਵੇ, ਵੱਧ ਤੋਂ ਵੱਧ ਇਹੀ ਆਪਣੀਆਂ ਵਿਚਾਰਾਂ ਚੱਲਦੀਆਂ ਨੇ ਕਿ ਵੱਧ ਤੋਂ ਵੱਧ ਪ੍ਰਚਾਰ ਘਰ ਘਰ ਤੱਕ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਪੂਰਨ ਮਹਾਂਪੁਰਖਾਂ ਦਾ ਪ੍ਰਚਾਰ ਘਰ ਘਰ ਤੱਕ ਪਹੁੰਚਾਈਏ, ਕਿ ਆਪਾਂ ਲਾਭ ਉਠਾਈਏ। ਜਿਵੇਂ ਕਿ ਆਪਾਂ ਨੇ ਦੱਸਿਆ ਕਿ ਉਹੀ ਟਾਈਮ ਉਹੀ ਬੰਦਾ ਸਿਆਣਾ ਹੁੰਦਾ ਹੈ ਜੋ ਟਾਈਮ ਸਿਰ ਕੋਈ ਵੀ ਕੰਮ ਟਾਈਮ ਸਿਰ ਕਰ ਲੈਂਦਾ ਹੈ, ਨਹੀਂ ਤਾਂ ਬੇਟਾਈਮਾ ਕੰਮ ਕੀਤਾ ਕੋਈ ਵੀ, ਪੜ੍ਹਾਈ ਵੀ ਬੇਟਾਈਮਾ ਕੀਤੀ ਨਹੀਂ ਰਾਸ ਆਉਂਦੀ ਤੇ ਫਸਲ ਬੀਜੀ ਵੀ ਬੇਟਾਈਮਿਆ ਬੀਜੀ ਰਾਸ ਨਹੀਂ ਆਉਂਦੀ। ਸੋ ਇਸ ਕਰਕੇ ਜੋ ਪੜ੍ਹਾਈ ਟਾਈਮ ਸਿਰ ਹੈ ਉਹ ਕੀਤੀ ਉਹ ਰਾਸ ਆਵੇਗੀ, ਜੋ ਫਸਲ ਬੀਜੀ ਹੈ ਟਾਈਮ ਸਿਰ ਕੀਤੀ ਉਹ ਰਾਸ ਆਵੇਗੀ, ਨਹੀਂ ਵਰਨਾ ਜੋ ਟਾਈਮ ਹੈ ਜਿੰਨਾ ਮਰਜ਼ੀ ਟਾਈਮ ਲਾਈ ਜਾਓ, ਉਹ ਸਾਡਾ ਸਮਾਂ ਸਫਲਾ ਨਹੀਂ ਹੋਵੇਗਾ। ਸੋ ਇਸ ਕਰਕੇ ਆਪਣਾ ਸਰਬ ਧਰਮ ਸਾਂਝਾ ਚੈਨਲ ਚੱਲਦਾ ਹੈ, ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ। ਸੋ ਇਸ ਕਰਕੇ ਕੋਈ ਬੋਲਦਿਆਂ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।